ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਮੰਨ ਲਓ ਗੱਲ ਸ਼ੇਅਰ ਕਰਨ ਲੱਗੇ ਹਾਂ। ਕਣਕ ਦੀ ਬਿਜਾਈ ਇਸ ਟਾਈਮ ਚੱਲਦੀ ਪਈ ਪੰਜਾਬ ਦੇ ਵਿੱਚ ਪੂਰੇ ਜ਼ੋਰਾਂ ਤੇ। ਤੇ ਆਪਾਂ ਜਦੋਂ ਵੀ ਬਿਜਾਈ ਕਰਨ ਲੱਗਣੇ ਆ ਫਸਲ ਦੀ, ਆਪਣੀ ਕੋਈ ਵੀ ਫਸਲ ਬੀਜਣੀ ਹੋਵੇ, ਤੇ ਆਹ ਇੱਕ ਸ਼ਬਦ ਜਿਹੜਾ ਨਾ ਜ਼ਰੂਰ ਇਹਦਾ ਸਿਮਰਨ ਜ਼ਰੂਰ ਕਰ ਲਿਆ ਕਰੋ। ਤੇ ਜਦੋਂ ਵੀ ਤੁਸੀਂ ਇਸ ਸ਼ਬਦ ਦਾ ਸਿਮਰਨ ਕਰੋਗੇ ਨਾ, ਤੁਹਾਡੀ ਗਰੰਟੀ ਹੈ, ਤੁਹਾਡੀ ਜਿਹੜੀ ਖੇਤੀ ਹੈ, ਇਹਦੇ 'ਚ ਵਾਧਾ ਜ਼ਰੂਰ ਹੋਊਗਾ। ਚਾਹੇ ਤੁਸੀਂ ਬਾਗ ਲਾਉਣਾ ਹੈ, ਚਾਹੇ ਤੁਸੀਂ ਆਪਣੀ ਫਸਲ ਬੀਜਣੀ ਕੋਈ ਵੀ। ਆਹ ਜਿਹੜਾ ਆਪਾਂ ਸ਼ਬਦ ਉੱਪਰ ਫੋਟੋ ਲਾਤੀ ਹੈ ਸ਼ਬਦ ਦਾ, ਇਹਨੂੰ ਸ਼ਬਦ ਨੂੰ ਜ਼ਰੂਰ ਪੜ੍ਹਿਆ ਕਰੋ, ਸ਼ਬਦ ਦਾ ਜ਼ਰੂਰ 2 ਮਿੰਟ ਸਿਮਰਨ ਕਰਿਆ ਕਰੋ ਤੇ ਤੁਸੀਂ ਆਪ ਵੇਖ ਲਿਓ, ਤੁਹਾਡੀ ਜਿਹੜੀ ਤੁਹਾਨੂੰ ਲੱਗਦੀ ਨਾ ਸਾਡੀ ਜ਼ਮੀਨ ਮਾੜੀ ਹੈ, ਇਹਦੇ ਵਿੱਚੋਂ ਫਸਲ ਨਹੀਂ ਪੂਰੀ, ਨਹੀਂ ਪ੍ਰੋਪਰ ਨਿਕਲਦੀ ਪਈ, ਆਹ ਸ਼ਬਦ ਦਾ ਸਿਮਰਨ ਕਰਕੇ ਫਸਲ ਨੂੰ ਬੀਜਿਓ। ਜੇ ਤੁਹਾਡੀ ਫਸਲ ਦੂਜਿਆਂ ਨਾਲੋਂ ਵੱਧ ਨਾ ਨਿਕਲੇ, ਫਿਰ ਗੱਲ ਕਰਿਓ। ਤੇ ਜ਼ਰੂਰ ਬੇਨਤੀ ਹੈ, ਵੱਧ ਤੋਂ ਵੱਧ ਇੱਕ ਵਾਰੀ ਜ਼ਰੂਰ ਕਰਕੇ ਵੇਖਿਓ ਫਸਲ ਆਪਣੀ ਬੀਜਣ ਬਾਰੇ। ਵੈਸੇ ਹੀ ਆਪਾਂ ਨੂੰ ਅਰਦਾਸ ਕਰਕੇ ਫਸਲ ਨੂੰ ਮੰਨ ਲਓ ਫਿਰ ਸ਼ੁਰੂ ਕਰਨਾ ਚਾਹੀਦਾ, ਬਿਜਾਈ ਫਿਰ ਸ਼ੁਰੂ ਕਰਨੀ ਚਾਹੀਦੀ ਹੈ। ਤੇ ਬਾਕੀ ਨਾਲ ਦੀ ਨਾਲ ਆਹ ਜਿਹੜਾ ਸ਼ਬਦ ਆਪਾਂ ਉੱਪਰ ਲਾਇਆ ਵਾ, ਇਹਦਾ ਜ਼ਰੂਰ ਸਿਮਰਨ ਕਰਕੇ ਇੱਕ ਵਾਰ ਵੇਖਿਓ ਬਿਜਾਈ ਕਰਨ ਵੇਲੇ, ਫਿਰ ਦੱਸਿਓ ਤੁਹਾਡਾ ਰਿਜ਼ਲਟ ਕੀ ਨਿਕਲਦਾ, ਕਿੰਨਾ ਝਾੜ ਨਿਕਲਦਾ। ਇਹ ਜਾਣਕਾਰੀ ਨੂੰ ਅੱਗੇ ਜ਼ਰੂਰ ਸੰਗਤਾਂ ਤੱਕ, ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ।